ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਨੀਲੀ ਰਾਵੀ ਝੋਟੀ ਦਿਖਾਉਣੀ ਆ, ਘਰੇਲੂ ਝੋਟੀ ਆ, ਬਸ ਆਹ ਦੋ ਨਗ ਘਰੇ ਆ ਬਾਈਆਂ ਦੇ, ਇਹ ਸੇਲ ਆ। ਡਿਟੇਲ ਇਹਦੇ ਬਾਰੇ ਪੁੱਛਦੇ ਆ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਬਲਵੀਰ ਸਿੰਘ ਹੈ ਜੀ, ਪਿੰਡ ਝੋਲਟਾ, ਜ਼ਿਲ੍ਹਾ ਤਹਿਸੀਲ ਰਾਏਕੋਟ, ਜ਼ਿਲ੍ਹਾ Ludhiana ਜੀ।
ਮੋਬਾਈਲ ਨੰਬਰ ਜੀ ਆਪਣਾ।
9872870913।
98728 70913।
70913। ਹਾਂਜੀ।
ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਆ ਬਾਈ ਜੀ, ਸੂਆ ਕਿਹੜਾ ਸੂੰਦੀ ਆ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਸੂੰਦੀ ਆ, ਘਰ ਦੀ ਝੋਟੀ ਆਪਣੀ?
ਹਾਂਜੀ ਹਾਂ, ਘਰ ਦੀ।
ਠੀਕ ਹੈ, ਹੁਣ ਤੀਜੇ ਸੂਏ ਸੂੰਦੀ ਆ ਹਨਾ?
ਹਾਂਜੀ ਹਾਂਜੀ ਹਾਂਜੀ।
ਫਿਰ ਆ ਬੱਚਾ ਵੀ ਇਸੇ ਦਾ ਹੋਊਗਾ?
ਇਹਦਾ ਪਹਿਲੇ ਸੂਏ ਦਾ ਜੀ।
ਠੀਕ ਆ, ਪਹਿਲੇ ਸੂਏ ਦੇ ਕੱਟੀ ਸੀ ਹਨਾ?
ਹਾਂਜੀ ਹਾਂਜੀ।
ਠੀਕ ਆ, ਹੁਣ ਸੂੰਦੀ ਆ ਤੀਜਾ।
ਤੀਜਾ ਜੀ, ਹਾਂਜੀ ਹਾਂ।
ਕੈ ਕੁ ਦਿਨ ਲੈਂਦੀ ਆ ਸੂਣ 'ਚ ਇਹ?
ਇਹ ਹਜੇ 10 ਤਰੀਕ ਨੂੰ ਦਿਨ ਪੂਰੇ ਹੁੰਦੇ ਜੀ ਇਹਦੇ।
10 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ।
ਹਾਂ ਹਾਂਜੀ ਹਾਂ, ਇੱਕ ਦੋ ਦਿਨ ਉੱਤੇ ਲੈ ਜਾਈਦਾ, ਵੱਖਰੀ ਗੱਲ।
ਠੀਕ ਆ, ਪਿਛਲੀ ਵਾਰ ਦੁੱਧ ਕਿੱਥੇ ਕੁ ਚੱਲ ਗਈ ਸੀ ਇਹ?
ਇਹ 14 ਲੀਟਰ ਦੇਤਾ ਜੀ।
ਠੀਕ ਆ, ਦੂਜੇ ਸੂਏ ਆਪਣੇ ਕੋਲ 14 ਲੀਟਰ ਦੁੱਧ ਦੇਤਾ।
ਹਾਂ, 14 ਦਿੱਤਾ ਜੀ।
ਤੇ ਐਤਕੀ ਟੀਕਾ ਟੱਲਾ ਯਾਦ ਆ ਕਿਹੜਾ ਭਰਾਇਆ?
ਇਹ ਭਰਿਆ ਦਾ ਸੀਮਨ ਵਧੀਆ ਭਰਿਆ ਹੋਇਆ ਕਿਹੜਾ ਸੀ ਕਿਉਂ ਆਪਣਾ?
ਅੱਛਾ, ਲੌਂਗਰ ਵਾਲੇ ਅਲਵਕਸ ਤੋਂ ਗੱਭਣਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਅੱਜ ਦਿਨ ਸਹੀ?
ਸਹੀ, ਅੱਜ ਯਾਨੀ ਕਿ 10 ਤਰੀਕ ਦੀ, ਯਾਨੀ ਕਿ ਦਿਨ ਪੂਰੇ ਹੁੰਦੇ ਆ ਉਹਦੇ ਹਿਸਾਬ ਨਾਲ।
ਠੀਕ ਹੈ, ਹਫਤਾ ਬਾਕੀ ਪਿਆ, ਇੱਕ ਦੋ ਦਿਨ ਉੱਪਰ ਥੱਲੇ ਵੀ ਲੈ ਸਕਦੀ ਆ।
ਹਾਂਜੀ ਹਾਂ, ਹਫ਼ਤਾ। ਹਾਂਜੀ ਹਾਂ।
ਤੇ ਚੋਣ ਚਵਾ ਦੀ ਪੂਰੀ ਪੋਲੀ ਰਹੀ ਆ?
ਉਹ 100% ਪਾਸ ਹੈ ਜੀ।
ਠੀਕ ਹੈ, ਤਾਂ ਤੋਰਿਓ ਬਾਹਰ ਨੂੰ।
ਪੱਕੀ। ਬਿਲਕੁਲ ਤੋਰ ਮਾੜਾ।
ਸੋ ਵੀਰੋ, ਕੱਦ ਕਾਠ ਵਗੈਰਾ ਝੋਟੀਆਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਕੱਦ ਕਾਠ ਆ ਤੇ ਪਤਲੀ ਚਮੜੀ ਦੀ ਨੀਲੀ ਰਾਵੀ ਦੇ ਵਿੱਚ ਝੋਟੀ ਆ ਗਈ, ਕੈਰੀ ਹੱਡੀ ਦੀ ਝੋਟੀ ਆ, ਦੁੱਧ ਵਾਲਾ ਪੀਸ ਆ ਜਮਾ 14 ਲੀਟਰ ਦੱਸ ਦੇ। ਤੇ ਇੱਕ ਆਪਾਂ ਦਿਖਾ ਦਈਏ ਥਣ ਤੇ ਮਾੜੀ ਜੀ ਮਾਮੂਲੀ ਬਚੀ ਆ, ਇਹ ਤਾਂ ਨਹੀਂ ਵੀਰੇ ਚੱਲਦੀ ਹਨਾ?
ਇਹ ਚੱਲਦੀ ਨਹੀਂ ਵੀਰੇ।
ਠੀਕ ਹੈ, ਤਾਂ ਆਪਾਂ ਰੋਕ ਕੇ ਦਿਖਾ ਦਾਂਗੇ ਸਮਾਰ ਕੇ, ਬਚੀ ਜ਼ਰੂਰ ਆ ਥਣ ਦਾ ਉੱਪਰ ਆ ਜੜਤੀ ਦੇ ਵਿੱਚ। ਸੋ ਤੁਸੀਂ ਦੇਖ ਸਕਦੇ ਹੋ ਨੇੜੇ ਤੋਂ, ਇੱਥੋਂ ਆਪਾਂ ਦਿਖਾਤੀ ਕੋਲੋਂ ਕਰਕੇ। ਤੇ ਇਹਦੇ ਵਿੱਚ ਆਉਂਦਾ ਹੁੰਦਾ ਜਮੇ ਨਹੀਂ ਹਨਾ?
ਜਮਾ ਨਹੀਂ ਵੀਰੇ, ਜਮਾ ਹੀ ਨਹੀਂ।
ਠੀਕ ਹੈ, ਸੋ ਥਣ ਦੇਖੋ ਚਾਰੇ ਨਿਖੜਵੇਂ, ਮਿਲਕ ਵੇਨ ਵਗੈਰਾ ਥੱਲੇ ਚੰਗੀ ਆ, ਕੱਦ ਕਾਠ ਬਹੁਤ ਆ, ਰਾਜੀ ਸਮੀ ਪਲੀ ਵੀ। ਮੁੱਲ ਬਾਰੇ ਵੀ ਆਪਾਂ ਇਹਦੀ ਗੱਲ ਕਰਾਂਗੇ। ਸੋ ਸਾਈਜ਼ ਅੰਦਾਜ਼ਾ ਲਾਓ ਇਹਦਾ, ਸਾਈਜ਼ ਫੁੱਲ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਤੇ ਅਲਵਕਸ ਦਾ ਲੱਗਿਆ ਵਾ ਸੀਮਨ, ਤੀਜਾ ਸੂਆ ਸੂੰਦੀ ਪਈ ਆ। ਤੇ ਚੋਣ ਚਵਾ ਧਾਰ ਧੂਰ ਦੀ ਪੂਰੀ ਨਰਮ ਆ ਜੀ।
ਹਾਂਜੀ ਹਾਂ ਵੀਰੇ, ਪੂਰੀ ਕਰਨਾ।
ਰੇਟ ਇਹਦਾ ਆਪਾਂ ਕੀ ਰੱਖਿਆ?
ਰੇਟ ਇਹਦਾ 1,10,000, ਮਾੜਾ ਮੋਟਾ ਮਾਨਤਾਨ ਕਰ ਦਾਂਗੇ।
ਮਾਨਦਾਨ ਹੋ ਜਾਊਗਾ? ਠੀਕ ਹੈ, 1.10 ਦੇ ਵਿੱਚੋਂ ਥੋੜਾ ਬਹੁਤਾ ਮਾਨਦਾਨ ਹੋ ਜਾਊਗਾ। ਸੋ ਮਿਲਕ ਵੇਨ ਵਗੈਰਾ ਦੇਖੋ, ਸੋਹਣੀ ਮਿਲਕ ਵੇਨ ਜਾਂਦੀ ਪਿਆ, ਥਣ ਚਾਰੇ ਨਿਖੜਵੇਂ ਆ।
ਇਧਰੋਂ ਦਿਖਾ ਦੇ ਮਾੜਾ ਜਿਹਾ ਪਿੱਛੇ।
ਸੋ ਲੇਵਾ ਇੱਕ ਵਾਰ ਆਪਾਂ ਨੇੜੇ ਤੋਂ ਸੋ ਦੇਖ ਸਕਦੇ ਹੋ।
ਆ ਬਟਨ ਵਾਲਾ ਸੇਵਾ ਜਿਹਨੂੰ ਬਟਨ ਵਾਲਾ ਕਹਿੰਦੇ, ਹਜੇ ਲਾਹਿਆ ਨਹੀਂ ਨਾ ਪੂਰਾ।
ਠੀਕ ਹੈ, ਮਤਲਬ ਬੱਜੀ ਦੇ ਵਿੱਚ ਕੁਛ ਆਉਂਦਾ ਨਹੀਂ ਹਨਾ?
ਹਾਂ, ਨਹੀਂ ਨਹੀਂ।
ਠੀਕ ਹੈ, ਸੋ ਕਿਸੇ ਵੀਰ ਦੇ ਝੋਟੀ ਪਸੰਦ ਹੋਵੇ ਨੀਲੀ ਰਾਵੀ, ਨਿਰਖ ਪਰਖ ਕਰਕੇ ਖਰੀਦਦਾਰੀ ਕਰ ਸਕਦੇ। ਪਿੰਡ ਝੋਲੜਾ, ਜ਼ਿਲ੍ਹਾ Ludhiana ਆ ਗਿਆ।
ਹਾਂਜੀ ਹਾਂਜੀ।
ਨੰਬਰ ਬੋਲ ਦਿਓ ਦੁਬਾਰਾ ਜੀ।
98728 70913।
ਕੱਲੀ ਝੋਟੀ ਵਿਕਾਊ ਆ?
ਹਾਂਜੀ ਹਾਂ, ਝੋਟੀ ਲਗਾ।
ਸੋ ਵੀਡੀਓ ਦੇਖ ਲਈ ਸਭ ਦਾ ਤਹਿ।